ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੱਕ ਦੇ ਮੱਲਾਂ ਦਾ ਜਿੰਨੇ ਵੀ ਘਰ ਦਿਖਾਏ ਨਾ, ਉਹਨਾਂ ਦੇ ਵਿੱਚੋਂ ਸਭ ਤੋਂ ਸੋਹਣਾ ਘਰ ਤੁਹਾਡੇ ਲਈ ਲੈ ਕੇ ਆਏ ਆ। ਤੇ ਜਿਹੜੇ ਮਿੱਤਰਾਂ ਦੀ ਇੱਕ ਖੁਆਇਸ਼ ਹੁੰਦੀ ਹੈ ਨਾ ਵੀ ਖੇਤਾਂ 'ਚ ਖੁੱਲ੍ਹੇ ਡੁੱਲੇ ਏਰੀਏ 'ਚ ਪਾਉਣਾ ਘਰ ਅਸੀਂ, ਜਾਂ ਵੀ ਦਸ ਹਜ਼ਾਰ ਸਕੁਅਰ ਫੁੱਟ ਦੇ ਵਿੱਚ ਘਰ ਬਣਾਉਣਾ ਤੇ ਬਣਾਉਣਾ ਵੀ ਸਿਰਾ ਗਾ, ਤਾਂ ਵੀਡੀਓ ਧਿਆਨ ਨਾਲ ਸੁਣ ਲਿਓ। ਬਹੁਤ ਸੋਹਣੇ ਤਰੀਕੇ ਨਾਲ ਘਰ ਬਣਾਇਆ ਹੋਇਆ, ਸਾਰਾ ਘਰ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਕਰਾਂਗੇ। ਪੂਰਾ ਖੁੱਲ੍ਹਾ ਡੁੱਲਾ ਤੇ ਡਿਜ਼ਾਈਨ ਤੁਹਾਡੇ ਸਾਹਮਣੇ ਆ। ਇੱਕ ਇੱਕ ਚੀਜ਼ ਬਾਈ ਹੋਰਾਂ ਨੇ ਰੀਝ ਨਾਲ ਕੰਮ ਕੀਤੀ ਆ। ਜਿਨ੍ਹਾਂ ਨੇ ਇੱਥੇ ਕੰਮ ਕੀਤਾ ਉਹਨਾਂ ਤੋਂ ਸਾਰੀ ਜਾਣਕਾਰੀ ਵੀ ਲਵਾਂਗੇ ਤੇ ਓਨਰ ਤੋਂ ਵੀ ਆਪਾਂ ਰਿਵਿਊ ਲਵਾਂਗੇ ਵੀ ਬਾਈ ਹੋਰਾਂ ਦਾ ਕੰਮ ਕਿਵੇਂ ਆ। ਤੇ ਕਮੈਂਟ ਜ਼ਰੂਰ ਕਰੀ ਚੱਲਿਓ ਵੀ ਘਰ ਤੁਹਾਨੂੰ ਕਿਵੇਂ ਲੱਗਿਆ। ਪੂਰੀ ਵੀਡੀਓ ਆਪਣੇ ਨਾਲ ਨਾਲ ਚੱਲਦੇ ਰਹੋ ਤੇ ਤੁਸੀਂ ਦੇਖਦੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣੀ ਫਰਮ ਦਾ ਨਾਮ ਦੱਸ ਦਈਏ ਦਰਸ਼ਕਾਂ ਨੂੰ।
ਹਾਂਜੀ ਬਾਈ ਜੀ, ਆਪਣੀ ਫਰਮ ਹੈਗੀ ਸਤਿ ਸ਼੍ਰੀ ਅਕਾਲ ਆਰਕੀਟੈਕਟ ਮਲੋਟ ਤੋਂ, ਐਸ ਐਸ ਏ ਆਰਕੀਟੈਕਟ ਦੇ ਨਾਮ ਤੇ ਆਪਣਾ ਇੰਸਟਾਗ੍ਰਾਮ ਅਕਾਊਂਟ ਵੀ ਹੈਗਾ।
ਜੀ ਜੀ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਬਾਈ ਜੇ ਗੱਲ ਕਰੀਏ ਸਭ ਤੋਂ ਪਹਿਲਾਂ ਇਹ ਪ੍ਰੋਜੈਕਟ ਕਿੰਨੇ ਦੇ ਵਿੱਚ ਤਿਆਰ ਹੋਇਆ, ਕਿੰਨਾ ਏਰੀਆ ਟੋਟਲ ਹੈ ਤੇ ਕੋਠੀ ਦੀ ਸਤ੍ਹਾ ਕਿੰਨੇ ਦੇ ਵਿੱਚ?
ਇਹ ਬਾਈ ਜੀ ਟੋਟਲ ਜਿਹੜਾ ਕਵਰਡ ਏਰੀਆ ਟੋਟਲ ਮਤਲਬ ਬਾਉਂਡਰੀ ਕੀਤੀ ਹੋਈ ਹੈ ਜਿਹੜੀ ਇੱਕ ਕਿੱਲੇ ਤੋਂ ਪਲੱਸ ਹੈ ਜੀ।
ਠੀਕ ਹੈ ਜੀ।
ਤੇ ਜਿਹੜਾ ਘਰ ਦਾ ਕਵਰਡ ਏਰੀਆ ਜੀ ਇਹ ਸੱਤ ਹਜ਼ਾਰ ਸਕੁਅਰ ਫੀਟ ਏਰੀਆ ਤੋਂ ਪਲੱਸ ਹੈ ਜੀ, ਜਿਹਦੇ ਵਿੱਚ ਟੋਟਲ ਪੰਜ ਬੈੱਡਰੂਮਸ ਨੇ, ਚਾਰ ਬੈੱਡਰੂਮ ਨੀਚੇ ਹੈ ਜੀ, ਇੱਕ ਬੈੱਡਰੂਮ ਉੱਪਰ ਹੈ ਜੀ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਤੇ ਇਹਦੇ ਵਿੱਚ ਲੈਂਡਸਕੇਪਿੰਗ ਲਈ ਵੀ ਪਰਸਨਲ ਗਾਰਡਨ ਵੀ ਹੈਗਾ ਫੈਮਿਲੀ ਦੇ ਬੈਠਣ ਲਈ।
ਮਤਲਬ ਉੱਧਰਲੀ ਸਾਈਡ ਹੈ ਨਾ ਜੀ।
ਤੇ ਹਾਂਜੀ ਹਾਂਜੀ ਉੱਧਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਉੱਦਾਂ ਵੀ ਇਹਦੇ ਵਿੱਚ ਡਰਾਈਵਵੇ ਜਾਂ ਇੱਧਰ ਵੀ ਗਾਰਡਨ ਆ ਗਏ ਜੀ ਸਾਈਡਾਂ ਤੇ। ਤੇ ਬਾਕੀ ਬਾਈ ਹੋਰੀ ਖੇਤੀਬਾੜੀ ਵੀ ਕਰਦੇ ਨੇ ਤੇ ਹਾਂ ਉਹਨਾਂ ਦਾ ਵੀ ਸੈਟਅਪ ਇੱਥੇ ਵਿੱਚ ਹੀ ਕੀਤਾ ਹੋਇਆ ਜੀ।
ਠੀਕ ਹੈ ਜੀ। ਉਹਨਾਂ ਲਈ ਅਲੱਗ ਇੱਧਰ। ਠੀਕ ਹੈ ਜੀ।
ਹਾਂਜੀ, ਆਸੇ-ਪਾਸੇ ਜ਼ਮੀਨ ਸਾਰੀ ਬਾਈ ਹੋਰਾਂ ਦੀ ਹੈ, ਉਹਨਾਂ ਨੇ ਆਪਦੀ ਜ਼ਮੀਨ ਦੇ ਵਿੱਚ ਜਿੱਦਾਂ ਇਹ ਬਣਾਇਆ ਹੋਇਆ ਜੀ।
ਮਤਲਬ ਮਤਲਬ ਕਾਫੀ ਵੱਡਾ, ਜੇ ਕਹਿ ਦਈਏ ਵੀ ਕਿੱਲੇ ਦਾ ਪ੍ਰੋਜੈਕਟ ਬਹੁਤ ਵੱਡਾ ਹੋ ਜਾਂਦਾ।
ਹਾਂਜੀ ਹਾਂਜੀ ਬਾਈ ਜੀ, ਆਪਣੀ ਕੋਸ਼ਿਸ਼ ਰਹਿੰਦੀ ਹੈ ਵੱਡੇ ਪ੍ਰੋਜੈਕਟ ਹੀ ਕਰਦੇ ਹਾਂ ਜ਼ਿਆਦਾਤਰ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ
ਮਤਲਬ ਉਹਨਾਂ ਨੂੰ ਹਰ ਤਰ੍ਹਾਂ ਦੀ ਲੈਂਡਸਕੇਪਿੰਗ ਹੋ ਗਈ ਤੇ।
ਹਾਂਜੀ, ਸਾਰਾ ਏ ਟੂ ਜ਼ੈਡ, ਚਾਹੇ ਤੁਸੀਂ ਕਈ ਪ੍ਰੋਜੈਕਟ ਆਪਣੇ ਚਾਰ ਚਾਰ ਪੰਜ ਪੰਜ ਕਿੱਲਿਆਂ 'ਚ, ਈਵਨ ਇੱਕ ਪ੍ਰੋਜੈਕਟ ਆਪਣਾ ਪੰਦਰਾਂ ਕਿੱਲਿਆਂ 'ਚ ਚੱਲ ਰਿਹਾ, ਤਾਂ ਅਸੀਂ ਸਾਰਾ ਜਿੰਨਾ ਵੀ ਤੁਸੀਂ ਕਵਰ ਕਰਨਾ ਏਰੀਆ ਉਹਦੀ ਸਾਰੇ ਦੀ ਲੈਂਡਸਕੇਪਿੰਗ ਸਾਰਾ ਏ ਟੂ ਜ਼ੈਡ ਡਿਜ਼ਾਈਨ ਕਰਕੇ ਦਿੰਦੇ ਹਾਂ ਜੀ।
ਠੀਕ ਹੈ ਜੀ।
ਇਕੱਲਾ ਘਰ ਨਹੀਂ, ਮਤਲਬ ਸਾਰੀ ਲੈਂਡਸਕੇਪਿੰਗ ਸਭ ਕੁਝ ਡਿਜ਼ਾਈਨ ਕਰਕੇ ਦਿੰਦੇ
ਠੀਕ ਹੈ ਜੀ। ਮਤਲਬ ਜਿਵੇਂ ਮੈਂ ਦੇਖ ਰਿਹਾ ਨਾ ਬਾਈ, ਇੱਧਰੋਂ ਜਦੋਂ ਆ ਰਹੇ ਸੀਗੇ, ਆਜੋ ਅੱਗੇ ਚੱਲਦੇ ਹਾਂ, ਤੇ ਪਾਮ ਲਾਏ ਹੋਏ ਆ ਬਾਈ ਹੋਰਾਂ ਨੇ।
ਹਾਂ। ਹਾਂਜੀ
ਮਤਲਬ ਇਹ ਵੀ ਚੀਜ਼ਾਂ ਡਿਜ਼ਾਈਨ ਕਰਦੇ ਨੇ ਨਾਲ ਵੀ ਆਹ ਚੀਜ਼ ਸੋਹਣੀ ਲੱਗੂਗੀ ਮਤਲਬ ਬਾਅਦ।
ਹਾਂਜੀ ਹਾਂ ਬਿਲਕੁਲ ਬਿਲਕੁਲ ਬਾਈ ਜੀ, ਇਕੱਲਾ ਘਰ ਨਹੀਂ, ਆਲਾ ਦੁਆਲਾ ਬਹੁਤ ਐਟਮੋਸਫੇਅਰ ਸਰਾਊਂਡਿੰਗ ਬਹੁਤ ਮੈਟਰ ਕਰਦੀ ਹੈ ਜੀ ਘਰ ਦੇ, ਹਾਂ ਉਹਦੇ ਨਾਲ ਹੀ ਸਹੀ ਚੀਜ਼ ਉੱਠਦੀ ਹੈ ਜੀ।
ਠੀਕ ਹੈ ਬਿਲਕੁਲ ਜੀ। ਜੀ ਤੇ ਬਾਈ ਇਹਦਾ ਜਿਵੇਂ ਡਿਜ਼ਾਈਨ ਆ ਜਾਂਦਾ ਹੈਗਾ ਕਲਾਸੀਕਲ ਦੇ ਵਿੱਚ ਹੀ ਆ ਗਿਆ ਤਾਂ ਸਾਰਾ ਹਨਾ ਟੋਟਲ,
ਇਹ ਬਾਈ ਜੀ ਇਹਨੂੰ ਆਪਾਂ ਕਹਿ ਸਕਦੇ ਜਿਵੇਂ ਆਪਣਾ ਪਹਿਲਾਂ ਹਵੇਲੀ ਸਟਾਈਲ ਕਹਿ ਦਿੰਦੇ ਹਾਂ ਆਪਾਂ ਇਹਨੂੰ।
ਜਿਹੜੀਆਂ ਪੁਰਾਣੀਆਂ ਹਵੇਲੀਆਂ ਹੁੰਦੀਆਂ ਜਿਵੇਂ।
ਹਾਂਜੀ ਹਾਂਜੀ, ਪੁਰਾਣੀਆਂ ਹਵੇਲੀਆਂ ਸੀਗੀਆਂ ਜਿਵੇਂ, ਇਹ ਉਹ ਸਟਾਈਲ ਆ ਗਿਆ ਜੀ।
ਠੀਕ ਹੈ ਜੀ।
ਇਹ ਜ਼ਿਆਦਾਤਰ ਇਹ ਡਿਜ਼ਾਈਨ ਦੀ ਅਗਰ ਆਪਾਂ ਗੱਲ ਕਰੀਏ ਤਾਂ ਫਬਦਾ ਖੁੱਲ੍ਹੇ ਏਰੀਏ 'ਚ ਹੀ ਹੈ, ਵੀ ਜਿੱਥੇ ਜਗ੍ਹਾ ਜ਼ਿਆਦਾ ਹੈ ਉੱਥੇ ਹੀ ਇਹ ਚੀਜ਼ ਫਬਦੀ ਹੈ।
ਠੀਕ ਹੈ ਜੀ। ਠੀਕ ਹੈ। ਬਿਲਕੁਲ ਜੀ। ਮਤਲਬ ਜਿੰਨਾ ਕੋਲੇ ਹੁੰਦਾ ਫਾਰਮ ਹਾਊਸ ਟਾਈਪ ਜਾਂ ਖੇਤ ਪਾਉਣਾ ਖੁੱਲ੍ਹੇ ਏਰੀਏ ਦੇ ਵਿੱਚ, ਤਾਂ ਇਹੋ ਜਿਹੀ ਚੀਜ਼ ਪ੍ਰੈਫਰ ਕਰੇ ਬੰਦਾ ਜੀ।
ਬਾਕੀ ਹਾਂਜੀ ਹਾਂਜੀ ਬਿਲਕੁਲ। ਬਾਕੀ ਤੁਸੀਂ ਇਹ ਨੋਟ ਕਰੋਗੇ ਨਾ ਇਹਦੇ ਸਰਾਊਂਡਿੰਗ ਸਾਰੇ ਵਰਾਂਡੇ ਦਿੱਤੇ ਹੋਏ ਆ ਜੀ, ਇਹਦੇ ਨਾਲ ਘਰ ਠੰਡਾ ਰਹਿੰਦਾ ਤੇ ਬਾਕੀ ਆਪਣੇ ਕੋਲੇ ਬੈਠਣ ਲਈ ਵੀ ਇੱਕ ਤਰ੍ਹਾਂ ਦੀ ਆਪਾਂ ਕਹਿ ਲਈਏ ਸਪੇਸ ਬਹੁਤ ਹੋ ਜਾਂਦੀ।
ਠੀਕ ਹੈ ਜੀ। ਸਪੇਸ ਬਣ ਜਾਂਦੀ ਹੈ ਨਾ ਬਾਈ।
ਹਾਂਜੀ ਹਾਂਜੀ, ਜਿਵੇਂ ਅੱਗੇ ਤੁਹਾਨੂੰ ਦਿਖਾਉਣੇ ਆ, ਇੱਕ ਸਾਈਡ ਪਰਸਨਲ ਏਰੀਆ ਵੀ ਕੱਢਿਆ, ਚਲੋ ਗੈਸਟ ਆਏ ਉਹਨਾਂ ਦੇ ਬੈਠਣ ਲਈ ਵੀ ਸਪੇਸ ਕੱਢਿਆ, ਬੈਕ ਤੇ ਰੂਮਸ ਨੂੰ ਵੀ ਵਰਾਂਡਾ ਦਿੱਤੇ ਆ ਜੀ।
ਤੇ ਜੀ ਠੀਕ ਹੈ ਜੀ। ਇੱਥੇ ਵੀ ਮੂਹਰੇ ਵੀ ਰੱਖਿਆ ਆਪਾਂ ਗਾਰਡਨ ਵਾਂਗੂ ਹੈ ਮਤਲਬ।
ਹਾਂਜੀ, ਇੱਥੇ ਹਜੇ ਫਾਊਂਟੇਨ ਲੱਗਣਾ ਜੀ, ਇਹ ਇੱਥੇ ਸਰਕੂਲਰ ਪਾਥ ਹੈ, ਜਿੱਦਾਂ ਕਿ ਕਾਰ ਪੋਰਚ ਪਲੱਸ ਇੱਕ ਤਰ੍ਹਾਂ ਦਾ ਸਿਟਿੰਗ ਵਰਾਂਡਾ ਹੈਗਾ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਬਈ ਅੰਦਰ ਚੱਲਾਂਗੇ, ਉਸ ਤੋਂ ਪਹਿਲਾਂ ਨਾ ਇੱਧਰ ਵੀ ਦਿਖਾ ਦਈਏ। ਇੱਧਰ ਜਿਵੇਂ ਆਪਣੀ ਦੇਸੀ ਰਸੋਈ ਚਲਾਨੀ ਕਹਿ ਦੇਣਾ ਜਿਵੇਂ, ਉਹਦੇ ਲਈ ਵੀ ਸਪੇਸ ਬਣਾਈ ਅਲੱਗ
ਹਾਂਜੀ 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 ਬਾਈ ਜੀ, ਇਹ ਹਾਂ ਬਿਲਕੁਲ, ਇੱਥੇ ਆਪਾਂ ਬਾਹਰ ਓਪਨ ਕਿਚਨ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੁੰਦਾ, ਅਤੇ ਨਾਲ ਹੀ ਇਹਦੇ ਪਰਸਨਲ ਗਾਰਡਨ ਜੀ, ਵੀ ਉਹ ਤੁਹਾਨੂੰ ਅੰਦਰ ਦੀ ਦਿਖਾਉਣੇ ਆ।
ਜੀ। ਠੀਕ ਹੈ ਜੀ। ਉਹ ਫੈਮਿਲੀ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਆਪਾਂ ਮਤਲਬ ਕੀਤਾ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇੱਕ ਨਾ ਚੀਜ਼ ਦੱਸ ਦਈਏ, ਕਲਰ ਕਿਹੜਾ ਕੀਤਾ ਹੋਇਆ ਆਪਾਂ? ਕਲਰ ਬਹੁਤ ਵਧੀਆ ਲੱਗਦਾ
ਇਹ ਕਲਰ ਬਾਈ ਜੀ ਨਿਪਨ ਪੇਂਟ ਦਾ ਕੀਤਾ ਜੀ।
ਨਿਪਨ ਪੇਂਟ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ।
ਇਹ ਬਾਕੀ ਚਲੋ ਕਈ ਵਾਰ ਰਿਕੁਆਇਰਮੈਂਟ ਰਹਿੰਦੀ ਹੈ, ਉਹ ਚਲੋ ਜੇ ਕੋਈ ਪਰਸਨ ਦੀ ਹੋਊਗੀ ਆਪਾਂ ਸ਼ੇਡ ਸ਼ੇਅਰ ਕਰ ਦਾਂਗੇ ਉਹਨਾਂ ਨਾਲ।
ਜੀ ਠੀਕ ਹੈ ਬਾਈ ਜੀ। ਤੇ ਲਓ ਜੀ ਦੋਸਤੋ, ਮੇਨ ਐਂਟਰੀ ਜ਼ਿਆਦਾਤਰ ਬਈ ਘਰਾਂ 'ਚ ਦੇਖਦੇ ਨਾ, ਇੱਥੋਂ ਹੀ ਪੌੜੀ ਚੜ੍ਹਾਈ ਪਈ ਹੁੰਦੀ ਆ ਦਰਵਾਜ਼ੇ ਕੋਲੇ।
ਹਾਂਜੀ ਜੀ ਬਾਈ।
ਆਹ ਮੂਹਰੇ ਸਪੇਸ ਵੀ ਆਪਾਂ ਦਿੱਤੀ ਆ, ਇਹਦਾ ਕੀ ਬੈਨੀਫਿਟ ਰਹਿੰਦਾ ਬਾਈ?
ਹਾਂਜੀ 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 ਹਾਂ ਬਿਲਕੁਲ ਜੀ।
ਕਿ ਇਹ ਬਸ ਸੋਹਣੇ ਲੁੱਕ ਵਾਸਤੇ
ਇਹ ਬਸ ਜਸਟ ਇੱਕ ਤਾਂ ਡਿਜ਼ਾਈਨ ਹੋ ਗਿਆ ਬਾਈ ਜੀ, ਬਾਕੀ ਇੱਧਰ ਨਾਲ ਹੀ ਡਰਾਇੰਗ ਰੂਮ ਹੈ, ਡਰਾਇੰਗ ਰੂਮ ਨੂੰ ਵੀ ਐਂਟਰੈਂਸ ਆ ਗਈ, ਇੱਧਰ ਆਪਣੇ ਘਰ ਨੂੰ ਐਂਟਰੈਂਸ ਆ ਗਈ।
ਜੀ। ਠੀਕ ਹੈ ਜੀ।
ਹਾਂਜੀ
ਤੇ ਸਾਰਾ ਸਾਗਵਾਨ ਦਾ ਕੰਮ ਹੋਇਆ ਹਨਾ ਜੀ।
ਹਾਂਜੀ ਹਾਂਜੀ ਬਾਈ ਜੀ।
ਜੀ ਆ ਜਾਓ ਵੀ ਮਿੱਤਰੋ, ਜਿ ਜਿਵੇਂ ਬਾਈ ਹੋਰਾਂ ਨੇ ਬਾਹਰੋਂ ਡਿਜ਼ਾਈਨ ਕੀਤਾ, ਉਸ ਤੋਂ ਕਿਤੇ ਜ਼ਿਆਦਾ ਅੰਦਰ ਸੋਹਣਾ ਗਾ। ਸਭ ਤੋਂ ਪਹਿਲਾਂ ਰਾਈਟ ਹੈਂਡ ਸਾਈਡ ਤੇ ਬਾਈ ਡਰਾਇੰਗ ਰੂਮ ਆ ਗਿਆ।
ਇਹ ਇੱਧਰ ਹਾਂਜੀ ਬਾਈ ਜੀ ਐਂਟਰੈਂਸ ਫੋਇਰ ਏਰੀਆ, ਇੱਧਰ ਡਰਾਇੰਗ ਰੂਮ ਹੈ ਜੀ।
ਠੀਕ ਹੈ ਜੀ।
ਅਤੇ ਬਾਕੀ ਆਪਾਂ ਦੇਖ ਲਈਏ ਲੌਬੀ ਅੱਗੇ, ਆਹ double height entrance foyer area ਕਹਤਾ ਹੈ ਜੀ।
ਠੀਕ ਹੈ ਜੀ। ਇੱਧਰ ਡਬਲ ਹਾਈਟ ਦੇਤੀ ਆਪਾਂ। ਠੀਕ ਹੈ ਜੀ।
ਬਾਕੀ ਇਹਦਾ ਥੋੜ੍ਹਾ ਬਹੁਤਾ ਜਿਵੇਂ ਤੁਹਾਨੂੰ ਪਤਾ ਹੈ ਲਾਈਟਿੰਗ ਲੂਟਿੰਗ ਜਾਂ ਹੋਰ ਡੈਕੋਰੇਟਿਵਸ, ਉਹ ਚੀਜ਼ਾਂ ਇਹਦੇ 'ਚ ਹਜੇ ਐਡ ਅਪ ਕਰਨ ਵਾਲੀਆਂ, ਉਹ ਚਲੋ ਫੈਮਿਲੀ ਹੌਲੀ ਹੌਲੀ।
ਠੀਕ ਹੈ ਜੀ। ਇਹ ਡਰਾਇੰਗ ਰੂਮ ਦੇ ਨਾਲ ਹੀ ਇੱਧਰ ਪੂਜਾ ਰੂਮ ਆ ਗਿਆ ਜੀ।
ਇਹ ਇਹ ਪੂਜਾ ਰੂਮ ਹੈ ਜੀ। ਹਾਂਜੀ।
ਜੀ। ਤੇ ਇੱਧਰ ਬਾਈ ਦੋ ਰੂਮ ਆ ਗਏ ਜੀ।
ਨਹੀਂ, ਇਹ ਗਰਾਊਂਡ ਫਲੋਰ 'ਤੇ ਜੀ ਟੋਟਲ ਚਾਰ ਬੈੱਡਰੂਮ ਨੇ, ਅਤੇ ਚਾਰਾਂ ਬੈੱਡਰੂਮਾਂ ਦੇ ਨਾਲ ਜਿੱਦਾਂ ਆਪਾਂ ਕਹਿ ਲਈਏ ਡਰੈਸਿੰਗ ਵਾਸ਼ਰੂਮ ਨੇ ਅਟੈਚ ਆਪਦੇ ਪਰਸਨਲ।
ਠੀਕ ਹੈ ਜੀ।
ਅਤੇ ਬਾਕੀ ਇਹ ਲੌਬੀ ਏਰੀਆ ਜੀ, ਲੌਬੀ ਦੇ ਵਿੱਚ ਹੀ ਆਪਾਂ ਕਹਿ ਲਈਏ ਡਾਈਨਿੰਗ ਏਰੀਆ ਜੀ, ਡਾਈਨਿੰਗ ਏਰੀਆ ਦੇ ਨਾਲ ਇੱਧਰ ਕਿਚਨ ਆ ਗਈ ਜੀ।
ਠੀਕ ਹੈ ਜੀ। ਜੀ ਜੀ। ਠੀਕ ਹੈ ਜੀ।
ਅਤੇ ਡਾਈਨਿੰਗ ਏਰੀਏ 'ਚੋਂ ਮੈਂ ਤੁਹਾਨੂੰ ਗੱਲ ਕੀਤੀ ਸੀ ਸਟਾਰਟਿੰਗ 'ਤੇ ਇੱਕ ਜਿੱਦਾਂ ਕਿ ਬਾਹਰ ਕਿਚਨ ਅਤੇ ਪਰਸਨਲ ਗਾਰਡਨ ਦੀ, ਤਾਂ ਉਹ ਇੱਧਰ ਤੁਹਾਨੂੰ ਦਿਖਾਉਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਮਤਲਬ ਦੋਨੇ ਜੇ ਕਹਿ ਦਈਏ ਵੀ ਬਾਹਰ ਬੈਠ ਕੇ ਆਪਾਂ ਕਹਿੰਦੇ ਖਾਣਾ ਪੀਣਾ ਬਣਾਉਣਾ, ਉਹ ਵੀ ਆਪਣਾ ਪੂਰੀ ਵਧੀਆ ਖੁੱਲ੍ਹੇ ਤਰੀਕੇ ਨਾਲ ਬਣਾਇਆ ਹੋਇਆ ਹੈਗਾ।
ਇਹ ਹਾਂਜੀ
ਨਾਲੇ ਜਿਵੇਂ ਹੁਣ ਠੰਡਾ 'ਚ ਧੁੱਪ ਸਿੱਧੀ ਪੈਂਦੀ ਹੈ ਇੱਥੇ,
ਬਿਲਕੁਲ ਬਿਲਕੁਲ ਬਾਈ ਜੀ। ਹਾਂਜੀ ਹਾਂਜੀ ਇੱਥੇ ਚਲੋ ਆਪਦਾ ਬੈਠ ਕੇ ਲੇਡੀਜ਼ ਨੇ ਕੰਮ ਕਰਨਾ ਹੈ, ਗਾਰਡਨ ਵੀ ਹੈ, ਬੈਕ 'ਤੇ ਵੀ ਸਾਰਾ ਸਪੇ ਆਪਦਾ ਪਰਸਨਲ ਸਪੇਸ ਹੈ ਜੀ।
ਨਾਲੇ ਪਰਸਨਲ ਸਪੇਸ ਹੋ ਜਾਂਦੀ ਪਰਿਵਾਰ ਦੀ ਜੀ।
ਇੱਧਰ ਬਾਹਰ ਓਪਨ ਕਿਚਨ ਆ ਗਈ ਜੀ।
ਠੀਕ ਹੈ ਜੀ।
ਹਾਂਜੀ
ਬਰਾਂਡਾ ਇੱਧਰ ਵੀ ਦਿੱਤਾ ਬਾਈ, ਇਹਦੇ ਬੈਕ ਸਾਈਡ ਵੀ ਦਿੱਤਾ।
ਇਹ ਇੱਧਰ ਬਾਈ ਜੀ ਵਾਸ਼ਿੰਗ ਏਰੀਆ ਵਗੈਰਾ ਅਤੇ ਉਹ ਚੀਜ਼ਾਂ ਕੱਢੀਆਂ ਹੋਈਆਂ ਨੇ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇੱਥੋਂ ਤੱਕ ਬਰਾਂਡਾ ਦਿੱਤਾ ਹੋਇਆ ਹੈਗਾ। ਤੇ
ਹਾਂਜੀ ਇੱਥੇ ਗੇਟ ਲੱਗ ਗਿਆ ਵੀ ਇਹ ਆਪਦਾ ਸਾਰਾ ਪਰਸਨਲ ਸਪੇਸ ਆ ਗਿਆ ਲੇਡੀਜ਼ ਦਾ ਜੀ।
ਜੀ। ਤੇ ਲੁੱਕ ਦੋਸਤ ਇੱਥੇ ਡਰੋਨ ਵਾਲੇ ਸ਼ਾਟ ਲਾਏ ਨੇ ਨਾ ਜਿਹੜੇ, ਸੜਕ ਤੋਂ ਪਤਾ ਲੱਗਦਾ ਵੀ ਚੀਜ਼ ਬਣੀ ਕੀ ਹੋਈ ਆ।
ਬਿਲਕੁਲ ਬਾਈ ਜੀ।
ਤੇ
ਇਹ ਜਿਹੜਾ ਪੁਰਾਣੇ ਹਵੇਲੀ ਸਟਾਈਲ ਸਟਰਕਚਰ ਸੀਗੇ ਜੀ, ਉਹਨਾਂ ਦੇ ਵਿੱਚ ਆਪਾਂ ਇਹਦਾ ਸਭ ਤੋਂ ਜਿਹੜਾ ਮੇਨ ਐਲੀਮੈਂਟ ਗੱਲ ਕਰੀਏ ਫਸਟ ਆਫ ਆਲ ਇਹਦਾ ਆਰਕਸ ਦੀ ਸ਼ੇਪ ਹੈਗੀ ਹੈ ਜੀ, ਜਾਂ ਜਿਹੜੀ ਰੇਲਿੰਗ ਹੈ ਜਾਲੀ ਵਾਲੀ ਰੇਲਿੰਗ, ਇਹ ਚੀਜ਼ਾਂ ਉਹਦਾ ਆਪਾਂ ਮੇਨ ਕਹਿ ਲਈਏ ਹਾਈਲਾਈਟ ਹੈ ਜੀ ਪਹਿਲਾਂ ਪੁਰਾਣੇ ਹਵੇਲੀ ਸਟਾਈਲ ਸਟਰਕਚਰਸ ਦਾ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਇੱਕ ਚੀਜ਼ ਮੈਂ ਹੋਰ ਦੇਖ ਰਿਹਾ ਤੁਹਾਡੇ ਪ੍ਰੋਜੈਕਟ ਨਾਲ, ਮੈਂ ਪਹਿਲਾਂ ਵੀ ਦਿਖਾਏ ਨੇ, ਸ਼ੋਰਾ ਸਲਾਬ ਵੀ ਆਪਣੇ ਪ੍ਰੋਜੈਕਟ ਤੇ ਹੁੰਦਾ ਨਹੀਂਗਾ, ਇਹਦੇ ਲਈ ਵੀ ਤੁਸੀਂ ਪੂਰਾ ਗਾਈਡ ਕਰਦੇ ਹੋ ਮਤਲਬ?
ਇਹ ਬਾਈ ਜੀ ਬਿਲਕੁਲ ਹਾਂਜੀ, ਇਹ ਪ੍ਰੋਸੈਸ ਆਪਣਾ ਫਾਊਂਡੇਸ਼ਨ ਤੋਂ ਹੀ ਸਟਾਰਟ ਹੁੰਦਾ ਜੀ ਸਾਰਾ।
ਠੀਕ ਹੈ ਜੀ।
ਵੀ ਫਸਟ ਆਫ ਆਲ ਫਾਊਂਡੇਸ਼ਨ ਦੇ ਵਿੱਚ ਕੈਮੀਕਲ ਕੋਟਿੰਗ ਕੀਤੀ ਜਾਂਦੀ ਹੈ ਜੀ, ਅਤੇ ਫਿਰ ਉਸ ਤੋਂ ਬਾਅਦ ਪਲਸਤਰ ਤੋਂ ਪਹਿਲਾਂ ਫਿਰ ਕੈਮੀਕਲ ਕੋਟਿੰਗ ਕੀਤੀ ਜਾਂਦੀ ਸਾਰੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਲਓ ਵੀ, ਤੁਸੀਂ ਦੇਖ ਸਕਦੇ ਹੋ ਪੂਰੇ ਘੁੰਗਰੂ ਵਗੈਰਾ ਲਾਏ ਹੋਏ ਨੇ।
ਆਹ ਬਾਈ ਹੋਰੀ ਥੋੜ੍ਹੇ ਜਿਹੇ ਪੁਰਾਣੀਆਂ ਚੀਜ਼ਾਂ ਦੇ ਸ਼ੌਕੀਨ ਨੇ, ਉਹ ਚਰਖਾ ਵੀ ਰੱਖਿਆ ਹੋਇਆ ਅਤੇ ਹੋਰ ਵੀ।
ਠੀਕ ਹੈ ਜੀ। ਹਾਂ, ਬਾਹਰ ਵੀ ਇੱਕ ਮਤਲਬ ਦਾ ਪਿਆ ਸੀ ਪ੍ਰੋਡਕਟ।
ਹਾਂਜੀ ਹਾਂ, ਪੁਰਾਣੇ ਚੀਜ਼ਾਂ ਦੇ ਸ਼ੌਕੀਨ ਨੇ ਕਾਫੀ।
ਠੀਕ ਹੈ ਬਾਈ ਜੀ। ਤੇ ਆਜੋ ਆਪਾਂ ਚੱਲਦੇ ਹਾਂ ਦੋਸਤੋ। ਤੁਸੀਂ ਲੌਬੀ ਜੇ ਕਹਦੀ ਲਿਵਿੰਗ ਏਰੀਆ ਆ ਜਾਂਦਾ ਨਾ ਜਿਹੜਾ ਮੇਨ, ਪੂਰਾ ਖੁੱਲ੍ਹਾ ਡੁੱਲ੍ਹਾ ਹੈਗਾ। ਤੇ ਆ ਤੁਸੀਂ ਮਤਲਬ ਅਹਿਸਾਸ ਕਰ ਸਕਦੇ ਇੱਥੋਂ ਸਿੱਧੀ ਕੋਠੀ ਦਾ ਬਾਹਰ ਦਾ ਦ੍ਰਿਸ਼ ਦੇਖ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ ਬਾਈ ਜੀ। ਜੀ ਜੀ ਬਾਈ ਜੀ।
ਤੇ ਇੱਧਰ ਬਾਈ ਹੋਰਾਂ ਨੇ ਚਰਖਾ ਵੀ ਰੱਖਿਆ ਹੋਇਆ।
ਜੀ
ਤੇ ਬਾਈ ਚੱਲੀਏ ਜੀ ਫਸਟ ਫਲੋਰ ਤੇ ਫਿਰ।
ਹਾਂਜੀ ਬਾਈ ਜੀ, ਆ ਜਾਓ ਜੀ।
ਠੀਕ ਹੈ ਜੀ। ਟਾਇਲ ਵੀ ਸੋਹਣੀ ਲੱਗਦੀ ਹੈ ਬਈ, ਇਹ ਇਹ ਵੀ ਤੁਸੀਂ ਰਿਕਮੈਂਡ ਕੀਤੀ ਹੈ ਵੀ ਆਪਾਂ ਆਹ ਚੀਜ਼ ਲਾਵਾਂਗੇ।
ਹਾਂ ਹਾਂਜੀ ਹਾਂਜੀ ਬਾਈ ਜੀ, ਬਾਕੀ ਸਾਡੀ ਕੋਸ਼ਿਸ਼ ਰਹਿੰਦੀ ਹੈ, ਜਿਵੇਂ ਚਲੋ ਪਹਿਲਾਂ ਵੀ ਆਪਾਂ ਗੱਲਬਾਤ ਕਰਦੇ ਰਹੇ ਹਾਂ, ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਫਲੋਰਿੰਗ ਹੋ ਗਈ, ਚਾਹੇ ਪੇਂਟ ਹੋ ਗਿਆ, ਚਾਹੇ ਅੰਦਰ ਦਾ ਇੰਟੀਰੀਅਰ ਜਾਂ ਬਾਹਰ ਦਾ ਪੇਂਟ ਹੋ ਗਿਆ, ਵੀ ਸਾਰਾ ਓਵਰਆਲ ਲਾਈਟ ਤੋਂ ਲਾਈਟ ਕਲਰ ਦੇ ਵਿੱਚ ਹੋਵੇ ਜੀ। ਇਹਦੇ ਨਾਲ ਆਪਣੇ ਮਾਈਂਡ 'ਤੇ ਵੀ ਬੜਾ ਕਾਮ ਇਫੈਕਟ ਪੈਂਦਾ, ਪਲੱਸ ਇੰਟੀਰੀਅਰ ਅੰਦਰ ਲਾਈਟ ਬਹੁਤ ਰਹਿੰਦੀ ਹੈ ਜਿਹਦੇ ਨਾਲ, ਪਲੱਸ ਇੰਟੀਰੀਅਰ ਜੱਚਦਾ ਜੀ ਇਹ ਚੀਜ਼ ਨਾਲ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਜੀ। ਤੇ ਇੱਕ ਚੀਜ਼ ਦੋਸਤੋ, ਜਿਵੇਂ ਤੁਸੀਂ ਬਾਹਰ ਨੋਟਿਸ ਕੀਤੀ ਹੋਣੀ ਆ, ਜਿਹੜੀ ਜਾਲੀ ਲੱਗੀ ਹੈ ਸੀਮਿੰਟ ਵਾਲੀ, ਉਵੇਂ ਹੀ ਅੰਦਰ ਲੱਕੜ ਦੀ ਜਾਲੀ ਬਾਈ ਹੋਰਾਂ ਨੇ ਬਣਾਈ ਹੈਗੀ, ਸੇਮ ਮਤਲਬ ਡਿਜ਼ਾਈਨ ਹੈਗਾ।
ਜੀ ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਜੀ
ਜਾਲੀ ਇਹਦੇ ਸਟਰਕਚਰ ਦੇ ਚਾਰ ਚੁਫੇਰੇ ਲੱਗੀ ਹੋਈ ਹੈ, ਗਰਾਊਂਡ 'ਤੇ, ਫਸਟ ਫਲੋਰ 'ਤੇ, ਉਵੇਂ ਅੰਦਰ ਵੀ ਜਾਲੀ ਦਾ ਕੰਸੈਪਟ।
ਜੀ ਜੀ। ਹਾਂਜੀ ਬਾਈ, ਫਸਟ ਫਲੋਰ ਤੇ ਆ ਗਏ। ਇੱਥੇ ਵੀ ਆਪਾਂ ਡਬਲ ਹਾਈਟ ਦਿੱਤੀ ਹੈ ਨਾ।
ਹਾਂਜੀ ਬਾਈ ਜੀ, ਉਹ ਵੈਸੇ ਮਤਲਬ ਓਵਰਆਲ ਤੁਸੀਂ ਦੇਖਿਆ ਹੋਣਾ, ਮੈਂ ਤੁਹਾਨੂੰ ਕਿਹਾ ਸੀਗਾ ਵੀ ਟੋਟਲ ਇਹ ਸੱਤ ਹਜ਼ਾਰ ਸਕੁਅਰ ਫੀਟ ਏਰੀਆ ਜੀ ਤਕਰੀਬਨ।
ਠੀਕ ਹੈ ਜੀ।
ਇਹਦੀ ਜ਼ਿਆਦਾ ਕੰਸਟਰਕਸ਼ਨ ਹੈ ਜਿਹੜੀ ਉਹ ਗਰਾਊਂਡ ਫਲੋਰ 'ਤੇ ਕੀਤੀ ਗਈ ਹੈ। ਖਾਸ ਕਰਕੇ ਆਪਾਂ ਪਿੰਡਾਂ ਦੇ ਵਿੱਚ ਉੱਪਰ ਵਾਲਾ ਫਲੋਰ ਇੰਨਾ ਯੂਜ਼ ਨਹੀਂ ਕਰਦੇ ਜੀ, ਤਾਂ ਤਾਂ ਕਰਕੇ ਇੱਥੇ ਕੱਟ ਆਊਟ ਜ਼ਿਆਦਾ ਵੱਡਾ ਨਹੀਂ ਰੱਖਿਆ, because ਉੱਪਰ ਵਾਲਾ ਜੋ ਰੂਮ ਬਣਿਆ ਜੀ ਉਹ ਲੌਬੀ ਦੇ ਉੱਪਰ ਹੀ ਬਣਾਇਆ ਹੋਇਆ।
ਠੀਕ ਹੈ ਜੀ। ਯੂਜ਼ ਨਹੀਂ ਕਰਦੇ ਬਿਲਕੁਲ।
ਇੱਧਰ ਆ ਰੂਮ ਆ ਗਿਆ, ਨਾਲੇ ਲੌਬੀ ਦੇ ਉੱਪਰ ਬਣਾਇਆ ਹੋਇਆ ਜੀ।
ਠੀਕ ਹੈ ਜੀ। ਠੀਕ, ਇੱਥੇ ਇੱਕ ਰੂਮ ਆ ਗਿਆ ਬਾਈ।
ਹਾਂਜੀ, ਉੱਪਰ ਇੱਕ ਰੂਮ ਅਤੇ ਨਾਲ ਵਾਸ਼ਰੂਮ ਅਟੈਚ ਹੈ ਜੀ, ਅਤੇ ਬਾਕੀ ਜਿੱਦਾਂ ਬਰਾਂਡਾਜ਼ ਵਗੈਰਾ ਆ ਗਏ ਬਾਹਰ ਬੈਠਣ ਲਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਆ ਜਾਓ ਤੁਹਾਨੂੰ ਬਾਹਰ ਲੈ ਕੇ ਚੱਲਦੇ ਹਾਂ। ਉੱਪਰ ਵੀ ਮੇਨ ਮਤਲਬ ਜਿਵੇਂ ਆਪਾਂ ਗਰਾਊਂਡ ਫਲੋਰ ਤੇ ਬਰਾਂਡੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਬਾਈ, ਉਵੇਂ ਇੱਥੇ ਬਰਾਂਡੇ ਰੱਖੇ ਹੋਏ ਨੇ।
ਹਾਂਜੀ ਹਾਂਜੀ ਬਾਈ। ਹਾਂਜੀ ਬਿਲਕੁਲ ਬਾਈ ਜੀ, ਇੱਥੇ ਜਿੱਦਾਂ ਕਿ ਮੇਨ ਐਲੀਮੈਂਟ ਹੀ ਇਹ ਆਪਾਂ ਕਹਿ ਲਈਏ ਐਕਸਟੀਰੀਅਰ ਦਾ ਸਾਰਾ ਵਰਾਂਡੇ 'ਤੇ ਟਿਕਿਆ ਹੋਇਆ ਜੀ, ਤਾਂ ਇਹਦੇ 'ਚ ਵਰਾਂਡਾ ਪੂਰਾ ਮੇਨ ਚੀਜ਼ ਹੈ, ਅਤੇ ਇਸ ਕਰਕੇ ਫਰੰਟ 'ਤੇ ਵੀ, ਸਾਈਡ 'ਤੇ, ਬੈਕ 'ਤੇ ਵਰਾਂਡਾਸ ਦਿੱਤੇ ਹੋਏ ਆ ਜੀ।
ਜੀ ਜੀ। ਤੇ ਜਿਵੇਂ ਬਾਈ ਹੋਰਾਂ ਨੇ ਮੇਨ ਗੱਲ ਕੀ ਹੁੰਦੀ ਬਾਈ, ਨਾਰਥ ਈਸਟ ਜਾਂ ਜਿਵੇਂ ਕਹਿ ਦਈਏ ਨਾ, ਮਤਲਬ ਵੀ ਆਪਾਂ ਡਾਇਰੈਕਸ਼ਨ ਦੇ ਹਿਸਾਬ ਨਾਲ ਘਰ ਬਣਾਉਣੇ ਆ, ਤਾਂ ਬਾਕੀ ਹੁਣ ਜਿਵੇਂ ਅੱਜ ਠੰਡਾਂ ਦਾ ਟਾਈਮ ਆ, ਇੱਥੇ ਸਿੱਧੀ ਧੁੱਪ ਆਉਂਦੀ ਆ, ਆਪਾਂ ਇੱਧਰ ਬੈਠ ਸਕਦੇ ਆਰਾਮ ਨਾਲ ਤੇ
ਬਿਲਕੁਲ ਬਿਲਕੁਲ ਬਾਈ ਜੀ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ। ਇਹੀ ਪਿੰਡਾਂ ਦੇ ਵਿੱਚ ਆਪਾਂ ਨੂੰ ਇਹ ਚਲੋ ਖੁੱਲ੍ਹੀ ਜਗ੍ਹਾ 'ਤੇ ਬੈਨੀਫਿਟ ਮਿਲ ਜਾਂਦਾ ਜੀ, because ਦੇਖੋ ਹਾਂ ਵੀ ਧੁੱਪ ਵੀ ਜ਼ਰੂਰੀ ਹੈ ਅਤੇ ਛਾਂ ਵੀ ਜ਼ਰੂਰੀ ਹੈ ਜੀ।
ਵੀ ਆਪਣੀ ਮਰਜ਼ੀ ਨਾਲ ਬਣਾ ਸਕਦੇ।
ਤਾਂ ਇੱਥੇ ਤੁਹਾਨੂੰ ਅਗਰ ਸਿਆਲਾਂ ਦਾ ਟਾਈਮ ਹੈ ਤਾਂ ਦੇਖੋ ਫਰੰਟ ਵਾਲੇ ਬਰਾਂਡਾਜ਼ ਹੈਗੇ ਆ ਜੀ, ਗਰਮੀਆਂ ਦਾ ਟਾਈਮ ਹੈ ਬੈਕ ਆ ਪੋਰਚ ਹੋ ਗਿਆ ਜਾਂ ਬੈਕ 'ਤੇ ਬਰਾਂਡਾਜ਼ ਹੈਗੇ ਆ।
ਬਿਲਕੁਲ ਜੀ। ਜੀ।
ਬਾਕੀ ਬਾਈ ਹੋਰਾਂ ਕੋਲ ਗਾਰਡਨ ਬਹੁਤ ਖੁੱਲ੍ਹਾ ਬੈਠਣ ਲਈ ਸਪੇਸ।
ਠੀਕ ਹੈ ਜੀ। ਜੀ। ਤੇ ਲਓ ਵੀ ਦੋਸਤੋ, ਹੁਣ ਇੱਕ ਜਾਲੀ ਵਾਲੀ ਵੀ।
ਬਾਕੀ ਉੱਦਾਂ ਇਹ ਫੇਸਿੰਗ ਹੈ ਜਿਹੜੀ ਜੀ, ਇਹ ਘਰ ਦੀ ਇਹ ਸਾਊਥ ਫੇਸਿੰਗ ਹੈ,
ਜੀ। ਠੀਕ ਹੈ ਜੀ।
ਚਲੋ ਥੋੜ੍ਹਾ ਬਹੁਤਾ ਫਿਰ ਇਹ ਸਾਊਥ ਦੇ ਵਿੱਚ ਇਹ ਆ ਵੀ ਸਨ ਰਹਿਣਾ ਹੀ ਰਹਿਣਾ ਬਈ, ਤਾਂ ਇਸ ਕਰਕੇ ਕੁਛ ਵਰਾਂਡਾਜ਼ ਅੱਗੇ ਐਡ ਕਰੇ ਸੀ ਵੀ ਘਰ ਬਾਹਲਾ ਤਪੇ ਨਾ ਜੀ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਤਪੇ ਨਾ, ਗਰਮੀਆਂ 'ਚ ਨਾ ਤਪੇ, ਠੰਡਾ 'ਚ ਤਾਂ ਚਲੋ ਬੈਨੀਫਿਟ ਹੋ ਜਾਂਦਾ। ਠੀਕ ਹੈ ਜੀ। ਲਓ ਵੀ ਦੋਸਤੋ, ਦੱਸਿਓ ਤੁਸੀਂ ਡਿਜ਼ਾਈਨ ਕਿਵੇਂ ਲੱਗਿਆ। ਇੱਕ ਵਾਰ ਨਾ ਬਾਹਰ ਨੂੰ ਵੀ ਦਿਖਾ ਦਈਏ ਤੁਹਾਨੂੰ। ਹੁਣ ਇੱਥੋਂ ਤੁਸੀਂ ਦੇਖ ਸਕਦੇ ਹੋ ਹਜੇ ਗ੍ਰੀਨਰੀ ਬਾਈ ਹੋਰੀ ਪੂਰੀ ਤਰ੍ਹਾਂ ਤਿਆਰ ਕਰੀ ਜਾਂਦੇ ਨੇ, ਤੇ ਕਿਉਂਕਿ ਘਰ ਨੂੰ ਜਿਹੜਾ ਟਾਈਮ ਤਾਂ ਲੱਗਦਾ, ਜਦੋਂ ਚੀਜ਼ ਸੋਹਣੀ ਨਿਕਲ ਕੇ ਬਣਦੀ ਹੈ ਨਾ।
ਨਹੀਂ ਨਹੀਂ ਬਹੁਤ ਦੇਖੋ ਜੀ, ਇੰਟੀਰੀਅਰ ਹੋ ਗਿਆ ਜੀ, ਲੈਂਡਸਕੇਪਿੰਗ ਹੋ ਗਈ, ਕਾਫੀ ਚੀਜ਼ਾਂ ਹੋ ਜਾਂਦੀਆਂ ਨੇ।
ਤੇ ਜੀ
ਅਕਸਰ ਇਹ ਚੀਜ਼ ਨੂੰ ਟਾਈਮ ਲੱਗ ਜਾਂਦਾ, ਹੌਲੀ ਹੌਲੀ ਆਪਾਂ ਨੂੰ ਜਿਹੜੀ ਸਹੀ ਆਊਟਪੁੱਟ। ਬਾਕੀ ਅਸੀਂ ਜਿੰਨਾ ਬਾਈ ਹੋਰਾਂ ਨੂੰ ਦਿੱਤਾ ਸੀਗਾ ਲੈਂਡਸਕੇਪਿੰਗ ਦਾ ਜਾਂ ਐਕਸਟੀਰੀਅਰ ਦਾ, ਉਹ ਚੀਜ਼ਾਂ ਬਾਈ ਹੋਰਾਂ ਨੇ ਵੈਸੇ ਕੰਪਲੀਟਲੀ ਕਰ ਲਈਆਂ ਜੀ ਪੂਰੀਆਂ।
ਜੀ ਠੀਕ ਹੈ ਜੀ।
ਇੰਟੀਰੀਅਰ ਦਾ ਹੌਲੀ ਹੌਲੀ ਜਿੱਦਾਂ ਕਿ ਫੈਮਿਲੀ ਦਾ।
ਜੀ ਇੱਕ ਬਈ ਬਹੁਤ ਸਾਰੇ ਮਿੱਤਰਾਂ ਦਾ ਇਹ ਵੀ ਸਵਾਲ ਹੋਣਾ ਵੀ ਘਰ ਸਾਨੂੰ ਪਸੰਦ ਆ ਗਿਆ, ਲਗਭਗ ਇਹਦੀ ਕੋਸਟ ਜੇ ਗੱਲ ਕਰੀਏ ਸਕੁਅਰ ਫੁੱਟ 'ਚ ਵੀ ਕਿੱਥੋਂ ਕੁ ਤੱਕ ਮਤਲਬ ਇਸ ਤਰ੍ਹਾਂ ਦਾ ਆਪਾਂ ਜੇ ਬਣਾਉਣਾ ਚਾਹੁੰਦੇ ਹਾਂ?
ਇਹਦੇ ਵਿੱਚ ਬਾਈ ਜੀ ਇੱਦਾਂ ਵੀ ਜੇ ਤਾਂ ਆਪਾਂ ਗੱਲ ਕਰੀਏ ਓਵਰਆਲ ਇੰਟੀਰੀਅਰ ਜਿੱਦਾਂ ਦਾ ਹੋਇਆ ਵੇ ਇਹਦੇ 'ਚ, ਜਾਂ ਜਿਵੇਂ ਦਾ ਇਕੱਲੇ ਘਰ ਘਰ ਦੀ ਗੱਲ ਕਰੀਏ ਬਾਹਰਲੇ ਏਰੀਏ ਨੂੰ ਛੱਡ ਕੇ ਜੀ, ਤਾਂ ਮਿਨੀਮਮ ਜਿਹੜੀ ਇਹਦੀ ਕੋਸਟਿੰਗ ਪੱਚੀ ਸੌ ਰੁਪਇਆ ਪਰ ਸਕੁਅਰ ਫੁੱਟ ਪਊਗੀ ਜੀ ਮਿਨੀਮਮ।
ਠੀਕ ਹੈ ਜੀ, ਪੱਚੀ ਸੌ ਰੁਪਏ। ਠੀਕ ਹੈ, ਮਿਨੀਮਮ।
ਹਾਂਜੀ ਹਾਂਜੀ ਹਾਂਜੀ
ਜੇ ਇੰਟੀਰੀਅਰ 'ਚ ਹੋਰ ਆਪਾਂ ਵਧੀਆ ਕਰਾਉਣਾ ਤਾਂ ਤਿੰਨ ਹਜ਼ਾਰ ਪੈਂਤੀ ਸੌ ਤੱਕ ਜਾ ਸਕਦਾ।
ਹਾਂਜੀ ਹਾਂਜੀ ਬਿਲਕੁਲ ਆਰਾਮ ਨਾਲ ਚਲਾ ਜਾਊਗਾ ਜੀ।
ਠੀਕ ਹੈ ਜੀ। ਤੇ ਇੱਧਰ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਪੂਰਾ ਖੁੱਲ੍ਹਾ ਡੁੱਲਾ ਏਰੀਆ ਦਿੱਤਾ ਤੇ ਕੋਠੀ ਜਿਵੇਂ ਉੱਚੀ ਰੱਖੀ ਹੋਈ ਹੈ ਬਾਈ ਉਹਨਾਂ ਨੇ, ਇੱਥੋਂ ਸਟੇਅਰ ਦੀ ਆਪਸ਼ਨ ਦਿੱਤੀ ਹੈ। ਤੇ ਇੱਧਰ ਵੀ ਬਾਈ ਬੈਠਣ ਨੂੰ ਹੋ ਗਿਆ, ਜਿਵੇਂ ਬਾਈ ਉਹਨਾਂ ਨੂੰ ਸ਼ੌਂਕ ਆ ਤੇ ਪੰਛੀ ਵਗੈਰਾ ਰੱਖੇ ਹੋਏ ਨੇ ਹਨਾ।
ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਬਾਈ ਜੀ ਬਿਲਕੁਲ ਜੀ।
ਤੇ ਲਓ ਵੀ ਦੋਸਤੋ, ਫਿਰ ਕਮੈਂਟ ਕਰਕੇ ਦੱਸਿਓ ਵੀ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਾ। ਬਾਈ ਕਿਹੜੇ ਏਰੀਏ 'ਚ ਆਪਾਂ ਜ਼ਿਆਦਾ ਕੰਮ ਕਰ ਦਿੰਦੇ ਹਾਂ, ਮਤਲਬ ਕਿ ਪੂਰੇ ਆਲ ਓਵਰ ਪੰਜਾਬ?
ਆਪਾਂ ਬਈ ਵੈਸੇ ਕਰੰਟਲੀ ਆਪਣਾ ਜੀ ਤਕਰੀਬਨ ਦਸ ਸਟੇਟਾਂ ਦੇ ਵਿੱਚ ਕੰਮ ਚੱਲੀ ਜਾਂਦਾ ਇੰਡੀਆ ਦੇ, ਮਤਲਬ ਪੈਨ ਇੰਡੀਆ ਹੀ ਵਰਕ ਕਰਦੇ ਹਾਂ।
ਠੀਕ ਹੈ, ਠੀਕ ਹੈ ਜੀ।
ਵੀ ਇੱਧਰੋਂ ਜੰਮੂ ਕਸ਼ਮੀਰ ਤੋਂ ਲੱਗ ਜਾਈਏ ਜੀ ਆਪਾਂ, ਐਮ ਪੀ, ਗੁਜਰਾਤ, ਉੱਤਰਾਖੰਡ, ਯੂ ਪੀ ਹੋ ਗਿਆ ਜੀ, ਅਤੇ ਰਾਜਸਥਾਨ, ਹਰਿਆਣਾ, ਪੰਜਾਬ, ਸਾਰੇ ਕਿਤੇ ਕਰ ਰਹੇ ਹਾਂ ਜੀ।
ਜੀ ਜੀ
ਪੰਜਾਬ ਤੋਂ ਆਲਮੋਸਟ ਹਰੇਕ ਡਿਸਟ੍ਰਿਕਟ ਦੇ ਵਿੱਚ ਆਪਾਂ ਕੰਮ ਕਰੀ ਜਾਂਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਹੋਰ ਬਈ ਕੁਛ ਕਹਿਣਾ ਚਾਹੋ ਜੋ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਦਾ ਸੁਪਨਾ ਜਿਹੜਾ ਸਭ ਤੋਂ ਵੱਡਾ ਵੀ ਘਰ ਦਾ ਹੀ ਹੁੰਦਾ, ਕਹਿੰਦੇ ਤਾਂ ਗੱਡੀ ਆ ਜੂਗੀ ਦਸ ਸਾਲਾਂ ਬਾਅਦ ਫੇਰ ਬਦਲ ਲੈਂਦੇ ਆਪਾਂ, ਪਰ ਘਰ ਕੇਰਾਂ ਹੀ ਬਣਦਾ ਜ਼ਿੰਦਗੀ 'ਚ।
ਨਹੀਂ ਜੀ ਜੀ ਜੀ। ਘਰ ਦਾ ਜੀ ਬੇਸਿਕ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਵੀ ਫਸਟ ਆਫ ਆਲ ਜੇ ਆਪਾਂ ਦੇਖੋ ਆਪਦੀ ਰਿਕੁਆਇਰਮੈਂਟ ਦੇਖੋ, ਫੈਮਿਲੀ ਮੈਂਬਰਸ ਦੇਖੋ ਤੁਸੀਂ ਕਿੰਨੇ ਹੋ ਜੀ, ਉਹਦੇ ਅਕੋਰਡਿੰਗ ਚੀਜ਼ ਤਿਆਰ ਕਰੋ ਵੀ ਤੁਹਾਨੂੰ ਕਿੰਨੀ ਚੀਜ਼ ਦੀ ਜ਼ਰੂਰਤ ਆ, ਉਹਦੇ ਹਿਸਾਬ ਨਾਲ ਚੀਜ਼ ਤਿਆਰ ਕੀਤੀ ਜਾਵੇ।
ਠੀਕ ਹੈ ਜੀ।
ਬਾਕੀ ਰਹੀ ਗੱਲ ਇੰਟੀਰੀਅਰ ਜਾਂ ਐਕਸਟੀਰੀਅਰ ਲੁੱਕ ਦੀ ਜੀ, ਉਹ ਐਵਰਗਰੀਨ ਜੀ ਰੱਖਣੀ ਚਾਹੀਦੀ ਹੈ ਵੀ ਮਤਲਬ ਹਾਂ ਜਿਹੜੀ ਸਦਾਬਹਾਰ ਰਵੇ, ਵੀ ਜੀਵਨ ਦਸ ਸਾਲਾਂ ਬਾਅਦ, ਪੰਦਰਾਂ ਸਾਲਾਂ ਬਾਅਦ ਵੀ ਉਹ ਚੀਜ਼ ਦਾ ਰਿਵਾਜ ਨਾ ਜਾਵੇ ਜੀ।
ਜੀ ਵੀ ਜਿਹੜੀ ਸਦਾਬਹਾਰ ਚੱਲੇ।
ਤਾਂ ਅਗਰ ਆਪਾਂ ਨਿਊ ਕਲਾਸੀਕਲ ਜਾਂ ਕਲਾਸੀਕਲ ਸਟਾਈਲ, ਹਵੇਲੀ ਸਟਾਈਲ ਦੀ ਗੱਲ ਕਰੀਏ ਤਾਂ ਇਹ ਸਦਾਬਹਾਰੀ ਸਟਰਕਚਰ ਨੇ।
ਠੀਕ ਹੈ ਜੀ।
ਅੱਜ ਤੋਂ ਵੀਹ ਸਾਲ ਪਹਿਲਾਂ ਵੀ ਚੱਲਦੇ ਸੀਗੇ, ਹੁਣ ਵੀ ਚੱਲ ਰਹੇ, ਤੋਂ ਵੀਹ ਸਾਲ ਗਾਂਹ ਤੱਕ ਵੀ ਚੱਲਣਗੇ ਜੀ ਇਹ ਸਟਰਕਚਰ।
ਠੀਕ ਹੈ ਬਾਈ ਜੀ।
ਹਾਂਜੀ।
ਬਾਈ ਜੀ ਬਹੁਤ ਬਹੁਤ ਧੰਨਵਾਦ। ਦੋਸਤੋ ਨੰਬਰ ਮੈਂ ਸਕਰੀਨ 'ਤੇ ਦਿੱਤਾ ਹੋਇਆ ਤੇ ਬਾਈ ਹੋਰਾਂ ਦਾ ਇੰਸਟਾਗ੍ਰਾਮ ਦਾ ਮੈਂ I D ਵੀ ਲਿਖੀ ਹੋਈ ਹੈ, ਸਤਿ ਸ਼੍ਰੀ ਅਕਾਲ, ਤੇ ਉਹ 'ਤੇ ਫੋਲੋ ਕਰਕੇ ਤੁਸੀਂ ਹੋਰ ਵੀ ਨਵੇਂ ਅਪਡੇਟ ਬਾਈ ਹੋਰਾਂ ਦੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਸੋਹਣਾ ਘਰ ਬਣਿਆ ਤੁਹਾਡਾ।
Thank you by, thank you.
ਤੇ ਸਰ ਜੇ ਗੱਲ ਕਰੀਏ ਬਾਈ ਹੋਰਾਂ ਨੇ ਜਿਵੇਂ ਕੰਮ ਕੀਤਾ, ਕਿਵੇਂ ਲੱਗਿਆ ਤੁਹਾਨੂੰ ਕੰਮ ਇਹਨਾਂ?
ਹਾਂਜੀ ਹਾਂਜੀ, ਬਹੁਤ ਵਧੀਆ। ਸਾਰਿਆਂ ਨਾਲੋਂ ਵੱਡੀ ਗੱਲ ਮੇਨ ਇਸ਼ੂ ਹੁੰਦਾ ਵੀ ਆਪਾਂ ਨੂੰ ਬਜਟ ਕੁਛ ਦੱਸਿਆ ਜਾਂਦਾ ਅਤੇ ਹਾਂ ਨਿਕਲਦਾ ਕੁਛ ਹੋਰ, ਡਬਲ ਜਾਂ ਟ੍ਰਿਪਲ ਹੀ ਹੋ ਜਾਂਦਾ।
ਬਾਅਦ ਚ ਨਿਕਲਦਾ ਕੁਛ? ਠੀਕ ਹੈ ਜੀ।
ਜਿੰਨਾ ਕਿੰਨਾ ਨੇ ਦੱਸਿਆ ਸੀ, ਜਿਹੋ ਜਿਹੇ ਦੱਸਿਆ ਸੀ ਸਿਮੀਲਰ ਉਨਾ ਹੀ, ਯਾਨੀ ਕਿ ਅਪਰੋਕਸੀਮੇਟਲੀ ਉਨਾ ਹੀ ਨਿਕਲਿਆ, ਅਤੇ ਅਸੀਂ ਬਹੁਤ ਸੈਟਿਸਫਾਈ ਹਾਂ ਇਹਨਾਂ ਦੇ ਕੰਮ ਤੋਂ।
ਜੀ ਠੀਕ ਹੈ ਜੀ।
ਹਾਂਜੀ,
Thank you, thank you.
ਧੰਨਵਾਦ ਜੀ।
thank you.